ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀ ਅਸੀਂ ਧੀ ਲੈ ਕੇ ਆ ਰਹੇ ਹਾਂ, ਉਹ ਧੀ ਨੂੰ ਸਾਰਾ ਕੁਝ ਹੀ ਆਉਂਦਾ ਹੋਵੇ। ਕਈਆਂ ਵਾਰੀ ਕੁਦਰਤੀ ਗੱਲ ਹੈ ਕਿ ਧੀ ਦੇ ਵਿੱਚ ਵੀ ਕੁਝ ਕਮੀਆਂ ਹੁੰਦੀਆਂ ਨੇ ਤੇ ਕੁਝ ਕਮੀਆਂ ਸਾਡੇ ਪੁੱਤਰਾਂ ਦੇ ਵਿੱਚ ਵੀ ਹੁੰਦੀਆਂ ਨੇ। ਜੇ ਉਹ ਕਮੀਆਂ ਅਸੀਂ ਸਮੇਂ ਦੇ ਨਾਲ ਪੂਰੀਆਂ ਕਰ ਲਈਏ ਤੇ ਸਾਡੇ ਜਿਹੜੇ ਘਰ ਏ ਉਹ ਵਧੀਆ ਚੱਲਦੇ ਨੇ। ਪਰ ਜੇ ਵਿਆਹ ਤੋਂ ਬਾਅਦ ਵੀ ਅਸੀਂ ਆਪਣੀਆਂ ਗਲਤੀਆਂ ਨੂੰ ਨਾ ਮੰਨੀਏ, ਵਿਆਹ ਤੋਂ ਬਾਅਦ ਵੀ ਅਸੀਂ ਉਹੀ ਵਿਹਲੜਾਂ ਵਰਗੇ ਕੰਮ ਕਰੀਏ, ਵਿਆਹ ਤੋਂ ਬਾਅਦ ਵੀ ਮੁੰਡਾ ਕਹੇ ਮੈਂ ਤਾਂ ਭਈ ਕੰਮ ਨਹੀਂ ਕਰਨਾ, ਵਿਆਹ ਤੋਂ ਬਾਅਦ ਵੀ ਮੁੰਡਾ ਕਹੇ ਮੈਂ ਨਹੀਂ ਜ਼ਿੰਮੇਵਾਰੀ ਸਾਂਭਣੀ, ਤੇ ਪਿਆਰ ਵਾਲਿਓ ਫਿਰ ਰਿਸ਼ਤੇ ਇਦਾਂ ਨਹੀਂ ਜੇ ਨਿਭਦੇ। ਆਪਣੇ ਬੱਚਿਆਂ ਨੂੰ ਜ਼ਿੰਮੇਵਾਰ ਬਣਾਵੋ, ਚਾਹੇ ਉਹ ਧੀ ਆ ਚਾਹੇ ਉਹ ਪੁੱਤ ਆ। ਉਸ ਨੂੰ ਇੱਕ ਗੱਲ ਸਮਝਾ ਦਿਓ ਕਿ ਧੀਏ, ਜੇ ਤੂੰ ਜ਼ਿੰਮੇਵਾਰੀ ਨੂੰ ਸਾਂਭੇਗੀ ਤਾਂ ਅੱਗੇ ਜਾ ਕੇ ਤੈਨੂੰ ਸੁੱਖ ਮਿਲੇਗਾ। ਆਪਣੇ ਪੁੱਤ ਨੂੰ ਵੀ ਸਮਝਾਓ, ਪੁੱਤ ਜੇ ਤੂੰ ਕੰਮ ਕਾਜ ਕਰੇਗਾ ਤੇ ਤੈਨੂੰ ਅੱਗੇ ਕੁੜੀ ਵਧੀਆ ਮਿਲੇਗੀ। ਕਈਆਂ ਵਾਰੀ ਕੁਦਰਤੀ ਹੁੰਦਾ ਏ ਕਿ ਅਸੀਂ ਗੱਲ ਕਰਦੇ ਹਾਂ ਜਦੋਂ ਰਿਸ਼ਤਿਆਂ ਦੀ, ਧੀ ਦੇ ਗੱਲ ਦੀ, ਜਦੋਂ ਵਿਆਹ ਦੀ ਗੱਲ ਚੱਲਦੀ ਹੈ ਤੇ ਅਸੀਂ ਕਹਿੰਦੇ ਮੁੰਡਾ ਬੜਾ ਕੰਮ ਕਰਦਾ ਏ, ਪਰ ਜਦੋਂ ਕੁੜੀ ਘਰੇ ਆਉਂਦੀ ਏ ਸਹੁਰੇ ਪਰਿਵਾਰ ਦੇ ਵਿੱਚ ਤੇ ਮੁੰਡਾ ਕੁਝ ਵੀ ਨਹੀਂ ਕਰਦਾ, ਮੁੰਡਾ ਵਿਹਲਾ ਹੀ ਰਹਿੰਦਾ ਏ, ਮੁੰਡਾ ਸਾਰਾ ਦਿਨ ਆਪਣੇ ਦੋਸਤਾਂ ਦੇ ਨਾਲ ਘੁੰਮਣ ਘੇਰੀ 'ਚ ਹੀ ਲੱਗਾ ਰਹਿੰਦਾ ਏ। ਵਹੁਟੀ 2-4 ਮਹੀਨੇ ਦੇਖਦੀ ਏ, ਸੱਸ ਸਹੁਰਾ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ ਏ, ਪੁੱਤ ਕੋਈ ਨਹੀਂ ਅੱਜ ਵੀ ਕੰਮ ਲੱਗ ਜੂਗਾ, ਅੱਜ ਵੀ ਕੰਮ ਲੱਗ ਜੂਗਾ, ਪਰ ਉਹਨੂੰ ਦੇਖਦਿਆਂ ਦੇਖਦਿਆਂ ਉਹਦਾ ਸਾਲ ਬਤੀਤ ਹੋ ਜਾਂਦਾ ਏ, ਕਈਆਂ ਵਾਰੀ 2 ਸਾਲ ਲੰਘ ਜਾਂਦੇ, ਪਰ ਉਹ ਬੰਦਾ ਜਿਹੜਾ ਹੈ ਨਾ, ਮੁੰਡਾ ਜਿਹੜਾ ਏ, ਕੰਮ ਕਾਜ ਨਹੀਂ ਜੇ ਕਰਦਾ ਤੇ ਉਹ ਧੀ ਦਾ ਫਿਰ ਔਖਾ ਹੋ ਜਾਂਦਾ ਏ ਰਹਿਣਾ। ਪਹਿਲਾਂ ਆਪਣੇ ਬੱਚਿਆਂ ਨੂੰ ਜ਼ਿੰਮੇਵਾਰ ਬਣਾਓ, ਆਪਣੇ ਬੱਚਿਆਂ ਨੂੰ ਕੰਮਾਂ ਤੇ ਲਾਓ। ਇਹ ਕਿਤੇ ਭੁਲੇਖਾ ਸਾਡੀਆਂ ਬੀਬੀਆਂ ਦੇ ਮਨਾਂ ਦੇ ਵਿੱਚ ਹੁੰਦਾ ਏ ਕਿ ਮੇਰਾ ਬੱਚਾ ਵਿਹਲਾ ਰਹਿੰਦਾ ਏ ਤੇ ਬੱਚੇ ਦਾ ਵਿਆਹ ਕਰ ਦੋ ਤੇ ਬੱਚਾ ਕੰਮ ਕਾਜ ਕਰਨ ਲੱਗ ਜਾਊਗਾ। ਨਹੀਂ, ਪਹਿਲਾਂ ਬੱਚੇ ਨੂੰ ਜ਼ਿੰਮੇਵਾਰੀ ਸਿਖਾਓ, ਫਿਰ ਬੱਚਿਆਂ ਦੀ ਆਨੰਦ ਕਾਰਜ ਕਰਾਓ, ਕਿਉਂਕਿ ਜਿਸ ਕੁੜੀ ਨੇ ਆਉਣਾ ਹੈ ਨਾ ਤੁਹਾਡੇ ਘਰ ਦੇ ਵਿੱਚ, ਉਸ ਕੁੜੀ ਨੂੰ ਸਾਰਾ ਕੁਝ ਦੇਣਾ ਪੈਣਾ ਹੈ, ਕੱਪੜਾ ਲੀੜਾ ਵੀ ਦੇਣਾ ਪੈਣਾ, ਉਹਦੇ ਸੁਪਨੇ ਵੀ ਪੂਰੇ ਕਰਨੇ ਪੈਣੇ ਆ, ਨਾਲ ਰਿਸ਼ਤੇਦਾਰੀ ਵੀ ਤੁਹਾਨੂੰ ਨਿਭਾਉਣੀ ਪੈਣੀ ਹੈ। ਧੀਆਂ ਔਰ ਪੁੱਤਰਾਂ ਨੂੰ ਜ਼ਿੰਮੇਵਾਰੀ ਸਿਖਾਓ। ਜਿਹੜੇ ਆਪਣੇ ਮਾਂ ਪਿਓ ਆਪਣੇ ਧੀਆਂ ਔਰ ਪੁੱਤਰਾਂ ਨੂੰ ਜ਼ਿੰਮੇਵਾਰੀਆਂ ਸਿਖਾਉਂਦੇ ਆ ਨਾ, ਉਹ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਪ੍ਰਾਪਤ ਕਰਦੇ ਨੇ। ਗੁਰੂ ਸਾਹਿਬਾਨਾਂ ਨੇ ਇਹੀ ਗੱਲ ਸਮਝਾਉਣ ਦਾ ਯਤਨ ਕੀਤਾ ਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਣਾ। ਜਿਹੜੇ ਲੋਕ ਭੱਜਦੇ ਨੇ ਉਹ ਫਿਰ ਨਾ ਪਰਮਾਤਮਾ ਨੂੰ ਪਾਉਂਦੇ ਨੇ, ਨਾ ਦੁਨੀਆ ਦੇ ਵਿੱਚ ਉਹਨਾਂ ਦੀ ਕਦਰ ਹੁੰਦੀ ਹੈ। ਜਦੋਂ